ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਅੱਜ ਕਿ ਅਸੀਂ ਪਹਿਲਾਂ ਮੱਕਾ ਬੀਜਿਆ ਸੀ ਇੱਥੇ ਤੇ ਉਹ ਮੀਂਹ ਨਾਲ ਹੋ ਗਿਆ ਸੀ, ਮੱਚ ਗਿਆ ਸੀ ਮੀਂਹ, ਪਾਣੀ ਖੜ੍ਹ ਗਿਆ ਸੀ, ਬਾਹਲੇ ਦਿਨ ਖੜ੍ਹਾ ਰਿਹਾ। ਤੇ ਉਦੋਂ ਬਾਅਦ ਇਹ ਬੱਤ ਬਹੁਤ ਲੇਟ ਆਇਆ ਵਾਹਣ ਤੇ ਅਸੀਂ ਵਾਹ ਕੇ ਤੇ ਦੂਜੀ ਮਸ਼ੀਨ ਨਾਲ ਬੀਜਣ ਲੱਗੇ। ਤੇ ਅਸੀਂ ਸੋਚਿਆ ਯਾਰ ਵੀ ਮੀਂਹ ਤਾਂ ਅੱਗੇ ਹੋਰ ਵੀ ਆਉਣਗੇ, ਵੀ ਹੋਵੇ ਨਾ ਤਾਂ ਵੀ ਆਪਾਂ ਕੋਈ ਜੁਗਾੜ ਕਰੀਏ ਮੀਂਹ ਵਾਸਤੇ, ਮੱਕਾ ਐਂ ਤਾਂ ਹੋਣਾ ਨਹੀਂ। ਤੇ ਆਪਾਂ ਵੱਟਾਂ 'ਤੇ ਮੱਕਾ ਲਾਇਆ ਜੀ। ਆਹ ਦੇਖੋ, ਅਸੀਂ ਵੱਟਾਂ ਦੇ ਆਹ ਵਿਚਾਲੇ ਵੀ ਵਿੱਚ ਵਿੱਚ ਵੱਟਾਂ ਦੇ ਓੜੇ ਕੱਢ ਕੇ ਟਰਾਇਲ ਵਜੋਂ ਦੇਖੇ ਸੀਗੇ ਵੀ ਉੱਗਰਦੇ ਆ ਕਿ ਨਹੀਂ। ਪਾਣੀ ਦੋ ਵਾਰੀ ਪਾਤਾ ਤੇ ਵਧੀਆ ਸਲਾਬ ਚੜ੍ਹ ਗਈ ਸੀ। ਤੇ ਆ ਚਾਰ ਚਾਰ ਓੜੇ ਲਾਏ ਆਪਾਂ ਵੱਟਾਂ 'ਤੇ, ਦੇਖੋ, ਠੀਕ ਹੈ। ਤੇ ਇਹ ਮੱਕਾ ਵਧੀਆ ਕੰਡੀਸ਼ਨ 'ਚ ਹੈਗਾ ਗਾ ਤੇ ਵੀ ਮੀਂਹ ਨਾਲ ਇਹਨੂੰ ਕੋਈ ਬਾਹਲਾ ਅਸਰ ਨਹੀਂ ਹੋਇਆ। ਤੇ ਦੂਜਾ ਮੱਕਾ ਹੋਰ ਵੀ ਬੀਜਿਆ ਚਾਚੇ ਕਿਆਂ ਨੇ ਤੇ ਉਹ ਮੱਚ ਗਿਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਮੀਂਹਾਂ ਦੇ ਮੌਸਮ ਚੱਲ ਪੈਂਦੇ ਆ, ਕੋਈ ਵੀ ਚੀਜ਼ ਆਪਾਂ ਬੀਜਦੇ ਹਾਂ, ਮੱਕਾ ਬੀਜਣਾ ਗਾ, ਜਵਾਰ ਬੀਜਣੀ ਆ, ਕੁਛ ਬੀਜਣਾ ਗਾ, ਤਾਂ ਇਸ ਲੋਟ ਵੱਟਾਂ ਦੇ ਉੱਤੇ ਵੱਧ ਓੜੇ ਕੱਢ ਦਿਆ ਕਰੋ ਭਾਵੇਂ ਦੀ। ਜਿਵੇਂ ਹੁਣ ਇੱਥੇ ਇਹਦੇ 'ਚ ਹੁਣ ਦੋ ਓੜੇ ਲਾਏ ਆ ਵੱਟ 'ਤੇ, ਤੇ ਇਹਦੇ 'ਤੇ ਅਸੀਂ ਚਾਰ ਲਾਤੇ, ਐਂ ਅਲੱਗ ਅਲੱਗ ਟਰਾਇਲ ਕਰਕੇ ਦੇਖਿਆ ਗਾ ਤੇ ਬਹੁਤ ਸੋਹਣਾ ਮੱਕਾ ਖੜ੍ਹਾ ਗਾ ਤੇ ਛੇਤੀ ਹੋਊਗਾ। ਇਹ ਵੀ ਗੱਲ ਨਾਲ ਇਹ ਮਹੀਨੇ ਦੇ ਵਿੱਚ ਵੱਢ ਲਾਉਣ ਵਾਲਾ ਹੋ ਜੂ। ਇਹ ਤੋਂ ਬਾਅਦ ਹੁਣ ਇਹਨੂੰ 8-10 ਦਿਨ ਹੋ ਗਏ ਬੀਜਣ ਨੂੰ, 10 ਦਿਨ। ਮੱਕਾ ਬਹੁਤ ਸੋਹਣਾ ਹੋਇਆ ਗਾ। ਤੇ ਹੁਣ ਫਿਰ ਮੀਂਹ ਪੈ ਰਿਹਾ ਨਾਲੇ ਅੱਗੇ, ਤੇ ਹੁਣ ਜਿਹੜੇ ਮੱਕਿਆਂ 'ਚ ਪਾਣੀ ਖੜ੍ਹਾ ਗਾ ਤੇ ਹੁਣ ਮੀਂਹ ਪੈ ਗਿਆ ਹੋਰ, ਭੂਰਾ ਆ ਰਹੀ ਜਾਂਦੀ ਆ, ਆਹ ਦੇਖੋ, ਤੇ ਉਹਨਾਂ ਦਾ ਹੋਰ ਵੀ ਬੁਰਾ ਹਾਲ ਹੋ ਜਾਣਾ ਗਾ, ਉਹਨਾਂ ਨੇ ਜੰਮੀ ਮੱਚ ਜਾਣਾ ਗਾ। ਲਓ ਜੀ, ਧੰਨਵਾਦ ਦੋਸਤੋ।